ਦੇ ਵਿੱਚ ਤਹਿਸੀਲਦਾਰਾਂ ਦੀ ਹੜਤਾਲ ਨੂੰ ਲੈ ਕੇ ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ। ਤਹਿਸੀਲ ਦੇ ਅੰਦਰ ਕੰਮ ਕਰਾਉਣ ਵਾਲੇ ਲੋਕ ਬਿਨਾਂ ਕੰਮ ਕਰਵਾਏ ਵਾਪਸ ਪਰਤ ਰਹੇ ਨੇ। ਲੋਕਾਂ ਨੇ India news Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇੱਕ ਬੰਦੇ ਦੀ ਗਲਤੀ ਦੇ ਕਰਕੇ ਪੰਜਾਬ ਦੀਆਂ ਤਹਿਸੀਲਾਂ ਅੰਦਰ ਲੋਕ ਖੱਜਲ ਖੁਆਰ ਹੋ ਰਹੇ ਨੇ। ਵਿਜੀਲੈਂਸ ਨੇ ਜੋ ਕਾਰਵਾਈ ਕੀਤੀ ਹੈ, ਉਹ ਬਿਲਕੁਲ ਸਹੀ ਹੈ। ਬਾਕੀ ਤਹਿਸੀਲਦਾਰਾਂ ਨੂੰ ਲੋਕਾਂ ਦਾ ਕੰਮ ਕਰਨਾ ਚਾਹੀਦਾ ਹੈ। ਇਸ ਮੌਕੇ ਤੇ ਖੱਜਲ ਖੁਆਰ ਹੋ ਰਹੇ ਲੋਕਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਵਧੀਆ ਮੁਹਿੰਮ ਚਲਾਈ ਗਈ, ਜੋ ਕਿ ਲੋਕ ਰਿਸ਼ਵਤ ਲੈਂਦੇ ਹਨ, ਉਹਨਾਂ ਨੂੰ ਰੰਗੀ ਹੱਥੀਂ ਫੜਿਆ ਜਾ ਰਿਹਾ ਹੈ ਅਤੇ ਇਸ ਕੰਮ ਨੂੰ ਰੋਕਣਾ ਨਹੀਂ ਚਾਹੀਦਾ ਹੈ। ਅਧਿਕਾਰੀਆਂ ਨੂੰ ਵੱਡੇ ਪੱਧਰ ਤੇ ਕੰਮ ਕਰਾਉਣ ਵਾਲੇ ਲੋਕਾਂ ਦੇ ਕੋਲ ਰਿਸ਼ਵਤ ਦੀ ਮੰਗ ਕਰਦੇ ਹਨ। ਇਸੇ ਦੇ ਲਈ ਸਰਕਾਰ ਨੂੰ ਹੋਰ ਸਖਤੀ ਵਰਤਣੀ ਚਾਹੀਦੀ ਹੈ ਅਤੇ ਅਜਿਹੇ ਅਧਿਕਾਰੀਆਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਪੂਰੇ ਪੰਜਾਬ ਅੰਦਰ ਤਹਿਸੀਲਦਾਰਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ। ਜਿਸ ਤਰੀਕੇ ਨਾਲ ਅਸੀਂ ਇਸ ਵੇਲੇ ਹਲਕਾ ਅਜਨਾਲਾ ਦੇ ਤਹਿਸੀਲ ਵਿੱਚ ਮੌਜੂਦ ਆ, ਜਿੱਥੇ ਕਿ ਬਰਨਾਲਾ ਦੀ ਤਪਾ ਮੰਡੀ ਦੇ ਤਹਿਸੀਲਦਾਰ ਵੱਲੋਂ ਰਿਸ਼ਵਤ ਲੈਂਦੇ ਰੰਗੇ ਹੱਥੀਂ ਵਿਜੀਲੈਂਸ ਵੱਲੋਂ ਫੜਿਆ ਗਿਆ ਤੇ ਉਸ ਤੋਂ ਉਪਰੰਤ ਜਿਹੜਾ ਵਾ ਤਹਿਸੀਲਦਾਰਾਂ ਵੱਲੋਂ ਜਿਹੜੀ ਆ ਉਹ ਸਟ੍ਰਾਈਕ ਕਰ ਦਿੱਤੀ ਗਈ ਹੈ। ਅਸੀਂ ਇਸ ਵੇਲੇ ਅਜਨਾਲਾ ਦੇ ਵਿੱਚ ਮੌਜੂਦ ਆ, ਜਿੱਥੇ ਕਿ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਅਸੀਂ ਉਸ ਤਹਿਸੀਲ ਕੰਪਲੈਕਸ ਦੇ ਬਾਹਰ ਮੌਜੂਦ ਆ, ਪਰ ਜਿਸ ਤਰੀਕੇ ਨਾਲ ਅੱਜ ਇਹ ਹੜਤਾਲ ਹੋਈ ਆ, ਉਸ ਤਰੀਕੇ ਨਾਲ ਬਿਲਕੁਲ ਤਹਿਸੀਲ ਖਾਲੀ ਦਿਖ ਰਹੀ ਹੈ। ਲੋਕ ਜਿਹੜੇ ਨੇ ਸਵੇਰ ਤੋਂ ਹੀ ਕੰਮ ਕਰਾਉਣ ਲਈ ਆਏ ਸੀ, ਉਹਨਾਂ ਨੂੰ ਖਾਲੀ ਮੁੜਨਾ ਪੈ ਰਿਹਾ। ਕੁਝ ਲੋਕ ਬਾਹਰ ਖੜੇ ਨੇ ਜਿਹੜੇ ਕਿ ਵੇਟ ਕਰਦੇ ਪਏ ਨੇ ਕਿ ਕਿਸੇ ਤਰੀਕੇ ਨਾਲ ਵੀ ਤਹਿਸੀਲਦਾਰ ਸਾਹਿਬ ਆ ਸਕਦੇ ਨੇ ਤੇ ਸਾਡੇ ਕੰਮ ਹੋ ਸਕਦੇ ਨੇ, ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਅੱਜ ਜਿਹੜੀ ਇਹ ਸਟ੍ਰਾਈਕ ਰਹੇਗੀ, ਕਿਉਂਕਿ ਜਿਸ ਤਰੀਕੇ ਨਾਲ ਅੱਜ ਉਹ ਸਮੂਹਿਕ ਛੁੱਟੀ ਤੇ ਚਲੇ ਗਏ ਨੇ ਸਾਰੇ ਤਹਿਸੀਲਦਾਰ, ਕਿਉਂਕਿ ਤਪਾ ਮੰਡੀ ਦੇ ਵਿੱਚ ਤਹਿਸੀਲਦਾਰ ਵੱਲੋਂ ਇੱਕ 20,000 ਰੁਪਏ ਦੀ ਕਿਸੇ ਕਿਸਾਨ ਕੋਲੋਂ ਰਿਸ਼ਵਤ ਲੈਣ ਦੀ ਗੱਲ ਕੀਤੀ ਗਈ ਹੈ। ਉਸ ਨੂੰ ਲੈ ਕੇ ਵਿਜੀਲੈਂਸ ਵੱਲੋਂ ਜਿਹੜੀ ਰੇਡ ਕੀਤੀ ਗਈ ਹੈ, ਉਸ ਤੋਂ ਬਾਅਦ ਜਿਹੜਾ ਬਿਲਕੁਲ ਕਾਰਵਾਈ ਕਰਦਿਆਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਉਸ ਵੱਲੋਂ ਜਿਹੜੀ ਸਾਰੇ ਅਫਸਰ ਨੇ ਤਹਿਸੀਲਦਾਰ ਸਾਹਿਬਾਨਾਂ ਵੱਲੋਂ ਲਗਾਤਾਰ ਸਟ੍ਰਾਈਕ ਕਰ ਦਿੱਤੀ ਗਈ ਹੈ। ਜਿਸ ਤਰੀਕੇ ਨਾਲ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਵੇਲੇ ਅਸੀਂ ਤਹਿਸੀਲਦਾਰ ਦਾ ਆਫੀਸਰ ਅਜਨਾਲਾ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਬਿਲਕੁਲ ਕੋਈ ਵੀ ਜਿਹੜੇ ਕੰਮ ਕਰਨ ਵਾਲੇ ਵਿਅਕਤੀ ਨੇ ਨਜ਼ਰ ਨਹੀਂ ਆ ਰਹੇ, ਜਿਹੜੇ ਅਧਿਕਾਰੀ ਨੇ ਨਜ਼ਰ ਨਹੀਂ ਆ ਰਹੇ। ਨਾਲ ਤਹਿਸੀਲਦਾਰ ਸਾਹਿਬ ਦੀ ਗੱਲ ਕਰੀਏ ਤੇ ਉਹ ਵੀ ਨਹੀਂ ਬੈਠ ਰਹੇ। ਇੱਥੇ ਨਾਲ ਕੁਝ ਲੋਕ ਪਿੰਡਾਂ ਤੋਂ ਆਏ ਨੇ ਜਿਹੜੇ ਕੰਮ ਕਰਾਉਣ ਲਈ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਕਿਸ ਤਰੀਕੇ ਨਾਲ ਵੇਖਦੇ ਨੇ ਇਸ ਅੱਜ ਹੜਤਾਲ ਨੂੰ। ਪਿੰਡਾਂ ਤੋਂ ਆਏ ਕੁਝ ਜਿਹੜੇ ਕੰਮ ਕਰਾਉਣ ਲਈ ਸਾਡੇ ਨਾਲ ਲੋਕ ਮੌਜੂਦ ਨੇ। ਹਾਂਜੀ ਭਾਜੀ, ਕੀ ਨਾਂ ਹੈ ਜੀ?
ਦਰਸ਼ਨ ਸਿੰਘ।
ਕਿਹੜੇ ਪਿੰਡ ਤੋਂ ਆਏ ਹੋ?
ਰਾਜਸਥਾਨ ਸੀ।
ਹਾਂਜੀ, ਕੀ ਕਹਿੰਦੇ ਨੇ ਹੁਣ ਤੁਸੀਂ ਕੰਮ ਕਰਾਉਣ ਆਏ ਸੀ, ਤਹਿਸੀਲਦਾਰ ਮਿਲੇ ਨਹੀਂ, ਕੀ ਗੱਲ?
ਹੜਤਾਲ ਕਹਿੰਦੇ ਅੱਜ।
ਕੀ ਦੱਸਦੇ ਵੀ ਕਦ ਲਈ ਹੜਤਾਲ ਕੀਤੀ?
ਕੋਈ ਤਹਿਸੀਲਦਾਰ ਆ ਕਿਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਉੱਥੋਂ ਦਾ।
ਹਾਂਜੀ, ਕੀ ਗੱਲ ਹੋਈ ਹੈ?
ਉਹਦੇ ਸੰਬੰਧ ਵਿੱਚ ਹੜਤਾਲ ਕੀਤੀ ਹੈ।
ਅੱਛਾ ਜੀ, ਕਿੰਨੀ ਕੁ ਮੁਸ਼ਕਲ ਆ ਰਹੀ ਹੈ? ਤੁਸੀਂ ਖੜੇ ਹੋ, ਕੰਮ ਕਰਾਉਣ ਲਈ ਆਏ ਸੀਗੇ ਅੱਜ।
ਪਰੇਸ਼ਾਨੀ ਤੇ ਇਹੋ ਹੀ ਆ, ਕੰਮ ਕਰਾਉਣਾ ਹੋਇਆ ਨਹੀਂ, ਫੇਰ ਭਲਕੇ ਆਉਣਾ ਪਊਗਾ।
ਅੱਛਾ ਜੀ, ਕੀ ਲੱਗਦਾ ਕੀ ਹੈ ਕਿ ਇੱਕ ਪਾਸੇ ਕੀ ਕਹਿੰਦੇ ਹੁੰਦੇ ਆ, ਸੀਨਾ ਜੋਰੀ ਵਾਲਾ ਕੰਮ ਹੋਣ ਦਿਆ, ਇੱਕ ਪਾਸੇ ਉਹ ਕੰਮ ਵੀ ਨਹੀਂ ਕਰ ਰਹੇ, ਇੱਕ ਪਾਸੇ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ ਤੇ ਮੁੜ ਕੇ ਸਾਰੇ ਜਿਹੜੇ ਆ ਹੜਤਾਲ ਤੇ ਚਲੇ ਜਾਂਦੇ ਨੇ।
ਇਹ ਗਲਤ ਗੱਲ ਹੀ ਆ ਨਾ, ਸਹੀ ਗੱਲ ਥੋੜੀ ਆ। ਲੋਕਾਂ ਨੂੰ ਕਿਉਂ ਪਰੇਸ਼ਾਨੀ ਕਰਨ ਡਏ ਆ?
ਕਿੰਨੀ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਵੈਸੇ?
ਮੁਸ਼ਕਲ ਤੇ ਹੁੰਦੀ ਹੈ, ਲੋਕਾਂ ਨੂੰ ਕੰਮ ਛੱਡ ਕੇ ਆਈਏ ਤੇ ਨਾ ਕੰਮ ਹੋਏ ਤੇ ਫੇਰ ਜਾਣਾ, ਫੇਰ ਚੱਕਰ ਮਾਰਨੇ।
ਪੰਜਾਬ ਸਰਕਾਰ ਨੇ ਇੱਕ ਦਾਅਵਾ ਕੀਤਾ ਸੀਗਾ ਕਿ ਪੰਜਾਬ ਨੂੰ ਕਰਪਸ਼ਨ ਮੁਕਤ ਪੰਜਾਬ ਬਣਾਉਣਾ ਆ। ਇਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਵਿਜੀਲੈਂਸ ਵੱਲੋਂ ਰੇਡਾਂ ਕੀਤੀਆਂ ਜਾਂਦੀਆਂ ਤੇ ਇਹੋ ਜਿਹੇ ਜਿਹੜੇ ਲੋਕ ਨੇ ਰਿਸ਼ਵਤ ਲੈਂਦੇ, ਉਹਨਾਂ ਨੂੰ ਕਾਬੂ ਕੀਤਾ ਜਾਣਾ। ਕੀ ਕਹਿਣਾ ਚਾਹੁੰਦੇ ਹੋ ਭਗਵੰਤ ਸਿੰਘ ਮਾਨ ਨੂੰ, ਸਰਕਾਰ ਨੂੰ, ਵੀ ਕਿਸ ਤਰੀਕੇ ਦਾ ਉਪਰਾਲਾ ਜੀ?
ਇਹਨੂੰ ਪੁੱਛੋ ਕਰਪਸ਼ਨ ਰੱਖ ਲਈ ਕਿੱਥੇ ਆ?
ਕਰਪਸ਼ਨ ਕਿਹੜੇ ਜ਼ਿਲ੍ਹੇ 'ਚ, ਕਿਹੜੇ ਮਹਿਕਮੇ 'ਚ ਹਟੀ ਆ? ਸਾਰੇ ਮਹਿਕਮੇ ਕਰਪਸ਼ਨ ਚੱਲਣ ਡਈ ਆ।
ਪਰ ਅੱਜ ਜਿਹੜਾ ਇਹ ਐਕਸ਼ਨ ਲਿਆ ਹੈ ਕਰਪਸ਼ਨ ਤੇ, ਕੀ ਲੱਗਦਾ ਵਧੀਆ?
ਇਹ ਵਧੀਆ।
ਠੀਕ ਹੈ। ਅੱਜ ਵੀਰ ਜੀ, ਕੀ ਨਾਂ ਹੈ ਆਪਣਾ ਜੀ?
ਜਸਵੰਤ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਭਲਾ ਪਿੰਡ।
ਹਾਂਜੀ, ਕੀ ਹੋਇਆ ਕੰਮ ਕੋਈ ਜਿੱਥੇ ਆਏ ਹੋ?
ਨਹੀਂ ਜੀ।
ਕੀ ਕੰਮ ਕਰਾਉਣਾ ਸੀਗਾ?
ਹਾਈ ਲਾਉਣੀ ਸੀ ਬਿਆਨੇ ਦੀ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਨੇ?
ਆਂਦੇ ਉਹ ਹੜਤਾਲ ਸਟ੍ਰਾਈਕ ਚੱਲਣ ਡਈ ਹੈ।
ਅੱਛਾ, ਕੀ ਕਾਰਨ ਦੱਸਿਆ? ਕੁਝ ਕਾਰਨ ਦੱਸ ਵੀ ਕਾਹਦੀ ਹੜਤਾਲ ਆ, ਕਿਉਂ ਬੰਦ ਆ ਅੱਜ?
ਨਹੀਂ, ਉਹਨਾਂ ਦਾ ਦੱਸਿਆ ਨਹੀਂ, ਪਤਾ ਲੱਗਾ ਵੀ ਮਤਲਬ ਤਹਿਸੀਲਦਾਰ ਕੋਈ ਰਿਸ਼ਵਤ ਲੈਂਦਾ ਫੜਿਆ ਗਿਆ, ਉਹਦੇ ਸਬੰਧ 'ਚ ਕੀਤੀ ਇਹਨਾਂ।
ਬਿਲਕੁਲ। ਤੇ ਕੀ ਲੱਗਦਾ ਕੀ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਪਰੇਸ਼ਾਨ ਹੋ ਰਹੇ ਹੋ? ਤੁਸੀਂ ਆਪਣਾ ਕੰਮ ਕਰਾਉਣ ਲਈ ਆਏ ਹੋ, ਪਰ ਕੀ ਲੱਗਦਾ ਕਿ ਇਸ ਤਰੀਕੇ ਨਾਲ ਕਰਨਾ ਚਾਹੀਦਾ? ਇੱਕ ਪਾਸੇ ਅਸੀਂ ਕਰਪਸ਼ਨ ਕਰ ਰਹੇ ਹਾਂ, ਦੂਜੇ ਪਾਸੇ ਅਸੀਂ ਸਾਰੇ ਜਣੇ ਕੰਮ ਬੰਦ ਕਰ ਰਹੇ ਹਾਂ।
ਆਹੋ, ਇਹ ਗਲਤੀ ਗੱਲ ਹੈ। ਜੇ ਪੈਸੇ ਲੈਂਦਾ ਸੀ ਤੇ ਉਹ ਜੇ ਲਏ ਆ ਨਜਾਇਜ਼ ਤੇ ਭੁਗਤਣੇ ਉਹਨੂੰ ਚਾਹੀਦੇ ਆ। ਉਹਦੀ ਹੜਤਾਲ ਕਾਹਦੀ ਆ? ਦੀ ਹੜਤਾਲ ਤਾਂ ਕੋਈ ਕਰਨੀ ਨਹੀਂ ਚਾਹੀਦੀ।
ਕੀ ਲੱਗਦਾ?
ਉਹਨੂੰ ਸਗੋਂ ਹੜਤਾਲ ਕਹਿਣਾ ਵੀ ਸਜ਼ਾ ਦਿੱਤੀ ਜਾਵੇ ਸਗੋਂ ਇਹਨੂੰ। ਜੇ ਪੈਸੇ ਲੈ ਰਿਹਾ ਸੀ, ਨਜਾਇਜ਼ ਪੈਸੇ ਲੈ ਰਿਹਾ ਸੀ, ਤੇ ਉਹ ਸਜ਼ਾ ਭੁਗਤਣ ਦਾ ਜ਼ਿੰਮੇਵਾਰ ਆ। ਹਾਂਜੀ।
ਪਰ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਕਰਪਸ਼ਨ ਮੁਕਤ ਪੰਜਾਬ ਬਣਾਉਣਾ। ਕੀ ਲੱਗਦਾ ਕਿ ਜਿਸ ਤਰੀਕੇ ਇਸੇ ਜੇ ਕਰਪਸ਼ਨ ਕੀਤੀ, ਇਹ ਫੜੇ ਜਾਂਦੇ ਨੇ ਲੋਕ, ਤੇ ਕਰਪਸ਼ਨ ਮੁਕਤ ਪੰਜਾਬ ਬਣ ਸਕਦਾ?
ਨਹੀਂ, ਇਹ ਤੇ ਕਰਪਸ਼ਨ ਤੇ ਵੱਧ ਗਈ, ਇਹ ਘਟ ਨਹੀਂ ਸਕਦੀ।
ਅੱਛਾ ਜੀ।
ਹਾਂਜੀ।
ਪਰ ਕੀ ਜਿਸ ਤਰੀਕੇ ਨਾਲ ਕਾਰਵਾਈ ਹੋਈ ਆ, ਕੀ ਲੱਗਦਾ ਨਹੀਂ ਕਿ ਇਹ ਕਾਰਵਾਈਆਂ ਜੇ ਹੁੰਦੀਆਂ ਨੇ, ਹੋਰ ਵੀ ਜੇ ਇਹੋ ਜਿਹੇ ਬੰਦੇ ਫੜੇ ਜਾਂਦੇ ਨੇ, ਤਾਂ ਇਹ ਪੰਜਾਬ ਜਿਹੜਾ ਵਾ ਉਹ ਕਰਪਸ਼ਨ ਮੁਕਤ ਹੋ ਸਕਦਾ? ਜਿੱਦਾਂ ਤੁਸੀਂ ਕੰਮ ਕਰਵਾਉਣ ਆਏ ਹੋ, ਤੁਹਾਨੂੰ ਪੈਸਿਆਂ ਤੋਂ ਬਗੈਰ ਕੰਮ ਕਰਾਉਣਾ ਪਏਗਾ, ਵਧੀਆ ਹੋ ਜਾਏਗਾ, ਸਾਫ਼ ਸੁਥਰਾ ਹੋ ਜਾਏਗਾ।
ਵੇਖੋ, ਹੁਣ ਉਹਨਾਂ ਨੇ ਜਿਸ ਤਰ੍ਹਾਂ ਉਹ ਹੜਤਾਲਾਂ ਹੀ ਕਰੀ ਜਾਂਦੇ, ਪੈਸੇ ਵੀ ਉਹ ਤਾਂ ਕਹਿੰਦੇ ਵੀ ਖਾਈਏ ਫਿਰ ਠੀਕ ਆ, ਤੇ ਤਾਂ ਹੀ ਹੜਤਾਲਾਂ ਕਰਦੇ ਵੀ ਸਾਰੇ ਖਾਣ, ਡੱਕੋ ਕੋਈ ਨਾ ਕਿਸੇ ਨੂੰ।
ਠੀਕ ਹੈ।
ਇਸੇ ਕਰਕੇ ਮਤਲਬ ਪੈਸਿਆਂ ਤੋਂ ਹੜਤਾਲ ਕਰਦੇ ਵੀ ਅਸੀਂ ਵੀ ਖਾਣੇ ਆ।
ਕੀ ਚਾਹੀਦਾ ਕਿ ਪੰਜਾਬ ਸਰਕਾਰ ਨੂੰ ਕੋਈ ਹੋਰ ਐਕਸ਼ਨ ਲੈਣਾ ਚਾਹੀਦਾ ਇਹਦੇ ਤੇ?
ਚਾਹੀਦਾ, ਡੱਕਣਾ ਚਾਹੀਦਾ ਇਹਨਾਂ, ਰੋਕਣਾ ਚਾਹੀਦਾ ਇਹਨਾਂ ਨੂੰ।
ਠੀਕ ਹੈ। ਲਗਾਤਾਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ, ਅਸੀਂ ਇਸ ਵੇਲੇ ਅਜਨਾਲਾ ਦੀ ਤਹਿਸੀਲ ਕੰਪਲੈਕਸ 'ਚ ਮੌਜੂਦ ਸੀਗੇ, ਜਿੱਥੇ ਕਿ ਲੋਕ ਪਿੰਡਾਂ ਤੋਂ ਆ ਕੇ ਪਰੇਸ਼ਾਨ ਹੋ ਰਹੇ ਨੇ। ਲੋਕ ਕਿਤੇ ਨਾ ਕਿਤੇ ਆਪਣੇ ਕੰਮ ਕਰਾਉਣ ਲਈ ਆਏ ਨੇ, ਪਰ ਜਿੱਥੇ ਤੁਸੀਂ ਵੇਖ ਰਹੇ ਹੋ ਕਿ ਇੱਕ ਤਹਿਸੀਲਦਾਰ ਵੱਲੋਂ ਪਹਿਲਾਂ ਤਾਂ ਰਿਸ਼ਵਤ ਲਈ ਜਾਂਦੀ ਹੈ, ਰਿਸ਼ਵਤ ਲੈਣ ਤੋਂ ਬਾਅਦ ਵਿਜੀਲੈਂਸ ਵੱਲੋਂ ਉਹਨੂੰ ਅਰੈਸਟ ਕੀਤਾ ਜਾਂਦਾ ਹੈ, ਰੰਗੇ ਹੱਥੀਂ ਫੜਿਆ ਜਾਂਦਾ, ਪਰ ਬਾਅਦ ਵਿੱਚ ਕੀ ਹੁੰਦਾ ਕਿ ਸਾਰੀ ਯੂਨੀਅਨ ਜਿਹੜੀ ਆ ਉਹ ਇੱਕ ਹੜਤਾਲ ਤੇ ਬੈਠ ਜਾਂਦੀ ਹੈ, ਬਿਲਕੁਲ ਸਾਰੇ ਕੰਮਕਾਰ ਬੰਦ ਕਰ ਦਿੰਦੇ ਜਾਂਦੇ ਨੇ। ਜਿਹੜੇ ਤਹਿਸੀਲਦਾਰ ਸਾਹਿਬ ਨੇ ਉਹ ਸਮੂਹਕ ਛੁੱਟੀ ਤੇ ਚਲੇ ਜਾਂਦੇ ਨੇ ਕਿ ਪਹਿਲਾਂ ਉਹਨਾਂ ਨੂੰ ਛੱਡਿਆ ਜਾਵੇ। ਬਾਕੀ ਸਰਕਾਰ ਦੇਖਦੇ ਆ ਕਿਸ ਤਰੀਕੇ ਦਾ ਫੈਸਲਾ ਕਰਦੀ ਆ ਔਰ ਲੋਕਾਂ ਨੂੰ ਕਿੰਨੀ ਕੁ ਰਾਹਤ ਮਿਲਦੀ ਆ ਤੇ ਕਦ ਤੱਕ ਜਿਹੜੇ ਇਹੋ ਜਿਹੇ ਕਰਪਸ਼ਨ ਕਰਨ ਵਾਲੇ ਲੋਕ, ਹੋਰ ਵੀ ਲੋਕ ਨੇ, ਉਹਨਾਂ ਤੇ ਕਾਰਵਾਈ ਹੁੰਦੀ ਆ। ਤੁਸੀਂ ਜੁੜੇ ਰਹੋ India news punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।